24 ਨਵੰਬਰ 1971, ਇੱਕ ਆਦਮੀ ਨਾਰਥ ਵੈਸਟ ਫਲਾਈਟ 305 ਨੂੰ ਹਾਈਜੈਕ ਕੀਤਾ, ਨਾਮ D.B. Cooper. ਉਸਨੇ ਬੰਬ ਦੀ ਧਮਕੀ ਦਿੱਤੀ ਅਤੇ 2 ਲੱਖ ਡਾਲਰ ਮੰਗੇ। ਸ਼ਟਲ ਪਹੁੰਚ ਕੇ ਯਾਤਰੀ ਛੱਡੇ, ਪਰ ਕੂਪਰ ਨੇ ਪੈਸੇ ਅਤੇ ਚਾਰ ਪੈਰਾਸ਼ੂਟ ਲੈ ਲਏ। ਫਿਰ ਰੈਂਸਮ ਨਾਲ ਜਹਾਜ਼ ਉਡਾਇਆ। ਰਾਤ ਨੂੰ ਪੈਰਾਸ਼ੂਟ ਨਾਲ ਛਾਲ ਮਾਰ ਦਿੱਤੀ। ਉਹ ਗਾਇਬ। FBI ਨੇ 45 ਸਾਲ ਤੱਕ ਜਾਂਚ ਕੀਤੀ, ਪਰ ਕੂਪਰ ਅੱਜ ਵੀ ਗਾਇਬ। ਸਿਰਫ਼ 5800 ਡਾਲਰ ਲੱਭੇ ਗਏ। ਕੀ ਉਹ ਜਿਉਂਦਾ ਹੈ ਜਾਂ ਮਰ ਗਿਆ? ਕੀ ਤੁਹਾਨੂੰ ਲੱਗਦਾ ਹੈ ਕੂਪਰ ਕੌਣ ਸੀ? ਕਮੈਂਟ ਕਰੋ, ਸਬਸਕ੍ਰਾਈਬ ਕਰੋ ਹੋਰ ਰਹੱਸਾਂ ਲਈ।